ਵਾਹ।
ਅਸੀਂ ਲਾਹੌਰੀਏ ਆ, ਪਾਕਿਸਤਾਨੀ। ਮੈਂ ਤਾਂ ਇਹਨਾਂ ਨੂੰ ਮੈਂ ਤਾਂ ਇਹਨਾਂ ਨੂੰ ਇਹ ਵੀ ਆਖਿਆ ਸੀ ਵੀ ਤੁਸੀਂ ਆ ਇੱਥੇ ਤਾਂ ਲਾਤਾ ਬਾਰਡਰ,
ਲਾਹੌਰੀਏ। ਮਾਝੇ ਦੇ। ਠੀਕ ਆ ਜੀ।
ਤੇ ਬਾਰਡਰ ਤਾਂ ਸਾਡਾ ਪਰਾਂ ਜੀਂਦ ਕੋਲੇ ਆ।
ਅ, ਬਿਲਕੁਲ ਬਿਲਕੁਲ, ਆਹ ਗੱਲ ਕਰੀ ਬਾਪੂ ਜੀ।
ਜੀਂਦ ਕੋਲੇ।
ਜੀ ਜੀ।
ਅੱਛਾ, ਉਹ ਤੇ ਉਧਰਲਾ ਬਾਰਡਰ ਅਸੀਂ ਖੋਲ ਕੇ ਉਹਨਾਂ ਦੇ ਨਾਲ ਰਲ ਜਾਂਦੇ ਆ।
ਹੂੰ।
ਅਸੀਂ ਤਾਂ ਜਾਂਦੇ ਪਾਕਿਸਤਾਨ, ਸਾਡੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਗੁਲਾਬ ਦਿਆਂ ਦੇ ਪਾਉਂਦੇ ਆ, ਸਾਡਾ ਐਡਾ ਆਦਰ ਮਾਣ ਕਰਦੇ ਆ।
ਪਾਉਂਦੇ ਆ।
ਇਧਰੋਂ ਸਾਨੂੰ ਗੋਲੇ ਵਰਦੇ ਆ, ਤੇ ਜਿੱਧਰੋਂ ਗੋਲੇ ਵਰਦੇ ਹੁਣ ਉਧਰ ਕੋਈ ਜਾਂਦਾ ਹੁੰਦਾ?
ਕਿਉਂ ਬਾਪੂ ਜੀ?
ਅਸੀਂ ਤਾਂ ਪਾਕਿਸਤਾਨ ਮੇਂ ਹੀ ਜਾਵਾਂਗੇ।
ਬਿਲਕੁਲ ਜੀ, ਬਿਲ ਇੱਕ ਗੱਲ ਹੋਰ ਆ, ਇਹ ਪਾਕਿਸਤਾਨ ਵਾਲੇ ਵੀਰ ਆਪਣੇ ਆਂਦੇ ਆ ਸਾਡਾ ਸਿਰਫ ਭਾਈਚਾਰਾ ਜਿਹੜਾ ਪੰਜਾਬ ਆ ਨਾ, ਕਿਤੇ ਵਿੱਚ ਇਹ ਨਾ ਨਾ ਹੋਵੇ ਤੇ ਦਿੱਲੀ ਦੀਆਂ ਅਸੀਂ ਚੀਕਾਂ ਮਰਾ ਸਕਦੇ ਆ।
ਹਾਂ ਹਾਂ,
ਉਧਰੋਂ ਚਾਈਨਾ ਵਾਲੇ ਆਖੀ ਜਾਂਦੇ ਆ ਵੀ ਸਾਨੂੰ ਸਿਰਫ ਇੱਕ ਪੰਜਾਬ ਡੱਕਦਾ, ਪੰਜਾਬ ਦੀ ਥੋੜੀ ਜਿਹੀ ਸ਼ਰਮ ਮਾਰਦੀ, ਸਿਰਫ ਜਿਹੜੇ ਯੋਧੇ ਆ ਨਾ ਪੰਜਾਬ ਦੇ ਸਾਨੂੰ ਥੋੜੇ ਜਿਹੇ ਡੱਕਦੇ ਆ, ਬਾਕੀ ਦਿੱਲੀ ਅਸੀਂ ਖੂੰਜੇ ਲਾ ਸਕਦੇ ਆ।
ਮੇਰੀ ਸੁਣ ਲਾ ਗੱਲ, ਇਹ ਜਦੋਂ ਕੁੱਤੇ ਦੀ ਹੋਵੇ ਨਾ ਮੌਤ, ਉਹ ਮੂਤਦਾ ਮਸੀਤ ਤੇ ਚੜ੍ਹ ਕੇ।
ਹਾਂਜੀ। ਹਾਂਜੀ। ਹਾਂਜੀ।
ਇਹ ਬੇਲੀ ਨੇ ਪਤਾ ਹੀ ਕੀ ਕਰਾਉਣਾ ਹੁਣ?
ਅੱਛਾ ਜੀ।
ਹਿੰਦੂਆਂ ਮੁਸਲਮਾਨਾਂ ਤੇ ਸਿੱਖਾਂ ਇੱਕੋ ਜਾਣਾ, ਤੇ ਇਹਨੇ ਇਹਨਾਂ ਬਾਹਮਣਾਂ ਨੂੰ ਰਗੜਾ ਲੈਣਾ ਹੀ।
ਹਾਂ, ਬਿਲਕੁਲ ਜੀ, ਗੱਲ ਪੱਕੀ ਹੈ ਜੀ।
ਆਹ ਕੰਮ ਹੋਣਾ ਹੀ, ਹੂੰ, ਆਹ ਕੰਮ ਹੋਣਾ ਹੀ।
ਗੱਲ ਇਹ ਹੋਣੀ ਬਾਪੂ ਜੀ, ਬਿਲਕੁਲ ਜੀ, ਬਿਲਕੁਲ।
ਤੇ ਵੇਖ ਅਸੀਂ ਰਲ ਕੇ ਰਹਿਣ ਡਏ ਆ। ਓਏ ਅਸੀਂ ਤਾਂ ਮਰ ਗਏ ਸਾਰੀ ਉਮਰ ਹਲ ਵਾਹ ਵਾਹ ਕੇ, ਤੇ ਇੱਥੇ ਦਾਣੇ, ਇੱਥੇ ਹੁੰਦਾ ਕੀ ਸੀ?
ਹੂੰ, ਬਿਲਕੁਲ। ਹਾਂਜੀ ਹਾਂਜੀ।
ਇੱਥੇ ਕੁਛ ਨਹੀਂ ਸੀ ਹੁੰਦਾ।
ਠੀਕ ਹੈ ਜੀ।
ਤੇ ਅਸੀਂ ਤਾਂ ਮਰ ਗਏ। ਇੱਥੇ ਮੇਰਾ ਦਾਦਾ ਉਦੋਂ ਦਾ ਆਇਆ, ਪਚਾਨਵੇਂ ਰੁਪਏ ਨੂੰ ਕਿੱਲਾ ਖਰੀਦਿਆ ਹੋਇਆ ਆ ਕਾਂਗਰਸ ਵਾਲੇ, ਉਦੋਂ ਦਾ ਆਇਆ, ਅਸੀਂ ਛੋਟੇ ਛੋਟੇ ਸਾਂ।
ਵਾਹ ਜੀ ਵਾਹ। ਹੂੰ।
ਤੇ ਅਸੀਂ ਤਾਂ ਮਰ ਗਏ ਸਾਰੀ ਉਮਰ ਕੰਮ ਕਰ ਕਰਕੇ ਤੇ ਖਾਤਾ ਪਾ ਪਾ ਕੇ ਅਸੀਂ ਜ਼ਮੀਨਾਂ ਵੀ ਖਰਾਬ ਕਰ ਲਈਆਂ, ਅਸੀਂ ਆਪ ਦਾ ਪਾਣੀ ਵੀ ਖਿੱਚ ਲਿਆ।
ਜਵਾਇਆ ਜਵਾਇਆ ਬੜਾ ਹੁੰਦਾ ਸੀ ਬਾਪੂ ਕਹਿੰਦੇ। ਹੂੰ, ਮੁਕਾ ਲਿਆ।
ਤੇ ਆ ਉਦੋਂ ਸਾਨੂੰ ਆਂਹਦੇ ਹੁੰਦੇ ਸੀ ਇੱਕ ਟਾਈਮ ਪ੍ਰਸ਼ਾਦਾ ਛਕੋ
ਹੂੰ।
ਤੇ ਅੱਠੀ ਦਿਨੀ ਵਰਤ ਕਰੋ, ਅੰਨ ਬਚਾਓ, ਕਿਸਾਨ ਕੋ ਬਚਾਓ, ਜਨਤਾ ਕੋ ਬਚਾਓ, ਅੰਨ ਬਚਾਓ।
ਠੀਕ ਹੈ।
ਹਾਂ, ਤੇ ਐਸੇ ਆਨੇ ਹੁਣ ਸਾਡਾ ਅੰਨ ਕੌੜਾ ਲੱਗਣ ਲੱਗ ਗਿਆ, ਹੁਣ ਸਾਡਾ ਅੰਨ ਕੌੜਾ ਲੱਗਦਾ।
ਹੂੰ, ਬਿਲਕੁਲ ਬਿਲਕੁਲ। ਵਾਹ ਜੀ ਵਾਹ, ਗੱਲ ਕੌੜਾ, ਬਿਲਕੁਲ ਜੀ ਬਿਲਕੁਲ, ਖਰੀ ਗੱਲ ਹੈ ਬਾਪੂ ਜੀ, ਬਹੁਤ ਵਧੀਆ ਜੀ।
ਹੂੰ, ਤੇ ਇਹਨਾਂ ਦਾ ਫਿਰ ਵੇਖੋ ਅੱਜ ਆਹ ਜਿਹੜੇ ਨਵੇਂ ਮੁੰਡੇ ਆ, ਇਹਨਾਂ ਨੂੰ ਨਸ਼ੇ ਪੱਤੇ ਇਹਨਾਂ ਨੇ ਇਸੇ ਵਾਸਤੇ ਲਾਏ ਵੀ ਇਹਨਾਂ ਨੂੰ ਕਮਜ਼ੋਰ ਕਰਕੇ, ਤੇ ਇਹਨਾਂ ਨੂੰ ਤਾਂ ਐ ਕਮਜ਼ੋਰ ਕਰ ਦਿਓ ਤੇ ਬੁੱਢਿਆਂ ਦੇ ਪਾ ਦਿਓ ਕਰੋਨਾ।
ਹੂੰ। ਹਾਂਜੀ ਹਾਂਜੀ। ਵਾਹ ਜੀ ਵਾਹ। ਹੁਣ ਖਸ ਖਸ ਦੀ ਗੱਲ ਕਰੀ ਖੇਤੀ ਦੀ।
ਕਰੋਨਾ ਕੋਈ ਕਰੋਨਾ ਨਹੀਂ ਗੀ ਬਿਲਕੁਲ।
ਵਾਹ ਜੀ ਵਾਹ।
ਇਹ ਸਿਰਫ ਪੰਜਾਹ ਹਜ਼ਾਰ ਡਾਕਟਰ ਦਾ ਤੇ ਪੰਜਾਹ ਹਜ਼ਾਰ ਕੈਪਟਨ ਦਾ, ਲੱਖ ਰੁਪਈਆ ਲੈਂਦੇ ਸੀ, ਤੇ ਬੁੱਢਾ ਇੱਕ ਮਾਰੋ ਤੇ ਲੱਖ ਰੁਪਈਆ ਲਓ।
ਹਾਂ, ਬਸ ਠੀਕ ਆ ਬਾਪੂ ਜੀ।
ਇਹਨਾਂ ਨੇ ਐ ਬੁੱਢੇ ਮਾਰੇ, ਬੁੱਢੇ ਮਰ ਜਾਣਗੇ, ਇਹਨਾਂ ਜਾ ਕੇ ਦਿੱਲੀ ਬਹਿਣਾ, ਇਹਨਾਂ ਦਾ ਤਾਂ ਕੱਢੋ ਖਾਏ।
ਹਾਂ, ਬਿਲਕੁਲ ਜੀ ਬਿਲਕੁਲ।
ਫੇਰ ਇਹਨਾਂ ਨੇ ਇਹ ਸੋਚਿਆ ਵੀ ਅਖੇ ਟੱਲੀ ਖੜਕਾਓ ਤੇ ਕਰੋਨਾ ਨੂੰ ਭਜਾਓ।
ਪੁੱਛ ਲਈਏ। ਬਿਲਕੁਲ ਜੀ।
ਉਹ ਭੈਣ ਚੋਦਾ ਟੱਲੀ ਖੜਕਾਇਆ ਕਦੇ ਬਿਮਾਰੀ ਭੱਜੀ ਆ?
<laughs> ਠੀਕ।
ਫੇਰ ਆਂਦਾ ਕਿ ਕੋਠੇ ਤੇ ਚੜ੍ਹ ਕੇ ਨਾ ਉਹ ਮੋਮਬੱਤੀਆਂ ਲਾਓ ਤੇ ਐ।